ਘਰੋਂ ਖੇਡਣ ਦੇ ਲਈ ਗਏ ਦੋ ਦੋਸਤਾਂ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਦਰਅਸਲ ਇਹ ਦੋਸਤ ਜੋ ਕਿ ਘਰੋਂ ਤਾਂ ਖੇਡਣ ਦੇ ਲਈ ਨਿਕਲਦੇ ਨੇ, ਪਰ ਉੱਥੇ ਹੀ ਇਹਨਾਂ ਵੱਲੋਂ ਨਹਿਰ ਤੇ ਨਹਾਉਣ ਦਾ ਪਲਾਨ ਬਣਾਇਆ ਜਾਂਦਾ ਹੈ ਤੇ ਜਦ ਇਹ ਦੋਵੇਂ ਨਹਿਰ ਤੇ ਨਹਾਉਣ ਦੇ ਲਈ ਪਹੁੰਚਦੇ ਨੇ, ਅਚਾਨਕ ਹੀ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਹ ਵੱਡਾ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਪਠਾਨਕੋਟ ਦੇ ਮੁਹੱਲਾ ਸਰਾਈ ਦਾ ਇਹ 15 ਸਾਲਾ ਦਰਪਣ ਜੋ ਕਿ ਲਾਪਤਾ ਹੋ ਚੁੱਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਆਪਣੇ ਦੋਸਤ ਦੇ ਨਾਲ ਦਰਪਣ ਘਰੋਂ ਜਾਂਦਾ ਹੈ, ਦੋਵੇਂ ਦੋਸਤ ਖੇਡਣ ਦੇ ਲਈ ਜਾਂਦੇ ਨੇ, ਪਰ ਰਸਤੇ ਦੇ ਵਿੱਚ ਇਹਨਾਂ ਦੇ ਵੱਲੋਂ ਨਹਿਰ ਤੇ ਨਹਾਉਣ ਦਾ ਪਲਾਨ ਬਣਾ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਕਿ ਜਦ ਦੋਵੇਂ ਨਹਿਰ ਤੇ ਪਹੁੰਚਦੇ ਨੇ ਤਾਂ ਅਚਾਨਕ ਹੀ ਪਾਣੀ ਦਾ ਵਹਾਅ ਕਾਫੀ ਤੇਜ਼ ਹੋ ਜਾਂਦਾ ਹੈ ਤੇ ਇਹਨਾਂ ਦੋਵਾਂ ਨਿਆਣਿਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦਾ ਹੈ। ਹਾਲਾਂਕਿ ਇੱਕ ਜਿਹੜਾ ਨਿਆਣਾ ਉਹ ਤਾਂ ਤੇਜ਼ ਵਹਾਅ ਦੇ ਵਿੱਚੋਂ ਬਾਹਰ ਆ ਜਾਂਦਾ ਹੈ, ਪਰ ਉਧਰ ਦਰਪਣ ਜੋ ਕਿ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ, ਜਿਸ ਦੀ ਕਿ ਅਜੇ ਤੱਕ ਭਾਲ ਜਾਰੀ ਹੈ। ਦੱਸਦੀ ਕਿ ਮੌਕੇ ਤੇ ਐਨਡੀਆਰਐਫ ਦੀਆਂ ਟੀਮਾਂ ਬਚਾਅ ਕਾਰਜਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਦੱਸਿਆ ਜਾ ਰਿਹਾ ਹੈ ਕਿ 2 ਤਰੀਕ ਸ਼ਾਮ ਤੋਂ ਇਹ ਦਰਪਣ ਘਰ ਵਾਪਸ ਨਹੀਂ ਆਉਂਦਾ, ਜਿਸ ਤੋਂ ਬਾਅਦ ਕੀ ਪਰਿਵਾਰ ਦੇ ਵੱਲੋਂ ਇਸ ਦੀ ਭਾਲ ਸ਼ੁਰੂ ਕੀਤੀ ਗਈ ਹੈ। ਤਾਂ ਜਦ ਪੁੱਛਿਆ ਜਾਂਦਾ ਹੈ ਤਾਂ ਦੋਸਤ ਦੇ ਵੱਲੋਂ ਪਹਿਲਾਂ ਤਾਂ ਇਸ ਗੱਲ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ ਕਿ ਦਰਪਣ ਉਸ ਦੇ ਨਾਲ ਗਿਆ ਸੀ, ਪਰ ਇਹਨਾਂ CCTV ਤਸਵੀਰਾਂ ਤੋਂ ਇਹ ਖੁਲਾਸਾ ਹੋ ਰਿਹਾ ਹੈ ਕਿ ਇਹ ਦੋਵੇਂ ਬੱਚੇ ਇਕੱਠੇ ਸਨ, ਦੋਵੇਂ ਨਿਆਣੇ ਇਕੱਠੇ ਘਰੋਂ ਨਿਕਲਦੇ ਨੇ ਤੇ ਉੱਥੇ ਜਾ ਕੇ ਇਹ ਵੱਡਾ ਭਾਣਾ ਵਾਪਰ ਜਾਂਦਾ ਹੈ। ਪਾਣੀ ਦੇ ਤੇਜ਼ ਵਹਾਅ ਦੇ ਚੱਲਦਿਆਂ ਦਰਪਣ ਜੋ ਕਿ ਹਜੇ ਤੱਕ ਲਾਪਤਾ ਦੱਸਿਆ ਜਾ ਰਿਹਾ, ਉਸ ਦੀ ਭਾਲ ਦੇ ਲਈ ਐਨਡੀਆਰਐਫ ਦੀਆਂ ਟੀਮਾਂ ਲਗਾਤਾਰ ਜਾਰੀ ਨੇ। ਦੱਸਿਆ ਜਾ ਰਿਹਾ ਹੈ ਕਿ 2 ਤਰੀਕ ਸ਼ਾਮ ਆਪਣੇ ਦੋਸਤ ਦੇ ਨਾਲ ਅਬਰੋਲ ਨਗਰ ਨਵੇਂ ਪੁਲ ਨਜ਼ਦੀਕ ਨਹਿਰ ਦੇ ਵਿੱਚ ਦਰਪਣ ਨਹਾਣ ਗਿਆ ਸੀ, ਜਿੱਥੇ ਤੇਜ਼ ਵਹਾਅ ਦੇ ਚੱਲਦਿਆਂ ਇਹ ਵੱਡਾ ਭਾਣਾ ਉਸ ਦੇ ਨਾਲ ਵਾਪਰਿਆ ਤੇ ਅਜੇ ਤੱਕ ਉਸ ਦੀ ਭਾਲ ਕੀਤੀ ਜਾ ਰਹੀ ਹੈ। ਦਰਪਣ ਦਾ ਕੋਈ ਵੀ ਸੁਰਾਗ ਨਹੀਂ ਮਿਲ ਪਾ ਰਿਹਾ। ਉਧਰ ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਲੈ ਕੇ ਲਗਾਤਾਰ ਐਕਸ਼ਨ ਦੇ ਵਿੱਚ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਐਨਡੀਆਰਐਫ ਦੀਆਂ ਟੀਮਾਂ ਬਚਾਅ ਕਾਰਜ ਦੇ ਲਈ ਮੌਕੇ ਤੇ ਪਹੁੰਚੀਆਂ ਹੋਈਆਂ ਨੇ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮਨ ਕੁਮਾਰ ਜੀ।
ਰਮਨ ਜੀ, ਕੀ ਗੱਲਬਾਤ ਹੋਈ ਹੈ ਜਿਹੜਾ ਸਰਚ ਹੋ ਰਿਹਾ?
ਇਹ ਮੇਰਾ ਨਾ ਭਾਂਜਾ ਛੋਟਾ 14 ਕੁ ਸਾਲ ਦਾ, ਉਹ 2 ਤਰੀਕ ਨੂੰ ਨਾ ਤੇ ਨਹਿਰ ਤੇ ਨਹਾਉਣ ਆਏ ਆ। ਦੋ ਮੁੰਡੇ ਸੀ। ਇੱਕ ਮੁੰਡੇ ਨੇ ਦੱਸਿਆ ਕਿ ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ ਤੇ ਅਸੀਂ ਇੱਕ ਮੈਂ ਨਿਕਲ ਗਿਆ, ਇਹਦੇ ਕੋਲ ਨਿਕਲਿਆ ਨਹੀਂ ਗਿਆ। ਤੇ ਐਨਡੀਆਰਐਫ ਦੀਆਂ ਟੀਮਾਂ ਆਈਆਂ, ਸਰਚ ਕਰਦੀਆਂ ਪਈਆਂ। ਸਾਨੂੰ ਇਹੀ ਮੰਗ ਹੈ, ਸਾਡਾ ਜਲਦ ਤੋਂ ਜਲਦ ਸਾਡਾ ਭਾਂਜਾ ਲੱਭਿਆ ਜਾਏ।
ਕਿੰਨੀ ਤਰੀਕ ਦੀ ਗੱਲ ਹੈਗੀ ਹੈ?
2 ਤਰੀਕ ਦੀ, 2 ਤਰੀਕ ਸ਼ਾਮ ਨੂੰ 6 ਵਜੇ ਦੀ।
ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਉਹਨਾਂ ਨੇ ਵੀ ਕੱਲ੍ਹ ਦੀ ਕਾਰਵਾਈ ਪਾਈ ਹੈ। ਅੱਜ ਐਨਡੀਆਰਐਫ ਦੀ ਟੀਮਾਂ ਆਈਆਂ, ਲੱਭਦੀਆਂ ਪਈਆਂ, ਜਾਂਚ ਕਰਦੀ ਪਈਆਂ।
ਕੀ ਨਾਮ ਕੀ ਹੈਗਾ ਉਹਦਾ?
ਉਹਦਾ ਨਾਂ ਭਾਨੂ ਕਹਿੰਦੇ ਆ ਵੈਸੇ।
ਘਰ ਦਾ ਨਾਂ ਤੇ ਭਾਨੂ ਹੀ ਹੈਗਾ।
ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਅਭਿਸ਼ੇਕ ਹੈ।
ਇਹ ਜੀ ਕੀ ਗੱਲਬਾਤ ਹੋਈ ਜਿਹੜੀ ਆ ਸਰਚ ਵਗੈਰਾ ਚੱਲਦੀ ਵੀ ਹੈਗੀ?
ਸਰ, ਇਹ ਸਰਚ ਤਾਂ ਚੱਲਣ ਦੀ ਹੈ, ਮੇਰਾ ਬ੍ਰਦਰ 2 ਤਰੀਕ ਦਾ ਸ਼ਾਮੀ 4 ਵਜੇ ਦਾ ਘਰੋਂ ਗਾਇਬ ਹੈ। ਘਰੋਂ ਗਿਆ ਸੀ ਪਾਰਕ ਦੇ ਵਿੱਚ ਖੇਲਣ, ਉਸ ਤੋਂ ਬਾਅਦ ਇੱਕ ਮੁੰਡੇ ਨਾਲ ਗਿਆ ਸੀ, ਇੱਥੇ ਅਵਰੋਨ ਨਗਰ ਵਾਲੀ ਨਹਿਰ ਹੈ ਕੋਈ, ਉੱਥੇ ਆਇਆ ਸੀ ਕਾਟ ਵਾਲੇ ਪੁਲ ਤੇ। ਪਰ ਉੱਥੇ ਕਿਸੇ ਲੇਡੀਜ਼ ਨੇ ਸਾਨੂੰ ਕਿਹਾ ਕਿ ਇੱਕ ਮੁੰਡਾ ਰੁੜਿਆ ਹੈਗਾ ਆ, ਤੇ ਆਪਾਂ ਉਹ ਜਿਹੜਾ ਛੋਟਾ ਮੁੰਡਾ ਸੀ, ਆਪਾਂ ਫੁਟੇਜ ਸਾਰੀ ਕੈਮਰੇ ਵਿੱਚ ਚੈੱਕ ਕੀਤੀ ਹੈ ਤੇ ਸਾਨੂੰ ਲੱਭਾ ਕਿ ਉਹ ਮੁੰਡਾ ਨਾਲ ਹੀ। ਆਪਾਂ ਉਹ ਮੁੰਡੇ ਨੂੰ 2-3 ਦਿਨ ਪਹਿਲਾਂ ਵੀ ਪੁੱਛਿਆ ਕਿ ਦੱਸ ਦੇ ਕਿ ਤੇਰੇ ਨਾਲ ਗਿਆ। ਉਹ ਮੁੰਡਾ ਪਹਿਲਾਂ ਕਹਿੰਦਾ ਕਿ ਮੈਂ ਗਿਆ, ਉਸ ਤੋਂ ਬਾਅਦ ਕਹਿੰਦਾ ਕਿ ਮੈਂ ਗਿਆ ਹੀ ਨਹੀਂ ਹੈਗਾ ਨਾਲ। ਤੇ ਉਹਨੇ ਕੱਲ੍ਹ ਕਨਫਰਮ ਕੀਤਾ ਕਿ ਮੈਂ ਗਿਆ ਸੀ। ਉਹ ਵੀ ਪੁਲਿਸ ਨੇ ਪ੍ਰੈਸ਼ਰ ਪਾਇਆ ਤੇ ਥਾਣੇ ਬੁਲਾਇਆ, ਥਾਣੇ ਆ ਕੇ ਬੋਲਿਆ ਉਹ ਕਿ ਹਾਂਜੀ, ਮੈਂ ਨਾਲ ਗਿਆ ਸੀ, ਆਪਾਂ ਕੱਪੜੇ ਖੋਲ੍ਹ ਕੇ ਨਹਾਉਣ ਵੜੇ ਆ, ਇੱਕ ਮੁੰਡਾ ਰੁੜ ਗਿਆ ਆ ਤੇ ਉਹ ਕਹਿੰਦਾ ਕਿ ਮੈਂ ਬਾਹਰ ਆ ਗਿਆ, ਮੈਨੂੰ ਨਹੀਂ ਪਤਾ ਕਿ ਤੁਹਾਡਾ ਬ੍ਰਦਰ ਆਇਆ ਕਿ ਨਹੀਂ ਆਇਆ। ਉਹਨੇ ਬਿਲਕੁਲ ਮਤਲਬ ਕਿ ਕਨਫਰਮ ਨਹੀਂ ਕਰਨ ਦਿੱਤਾ ਸੀ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਨ ਕੀਤੀ ਸੀ, ਪਰ ਪੁਲਿਸ ਨੇ ਵੀ ਕੱਲ੍ਹ ਹੀ ਐਕਸ਼ਨ ਲਿਆ ਜੋ ਮੇਨ ਸੀ।
ਅਜੇ ਤੱਕ ਲੱਭਿਆ ਤੁਹਾਡਾ ਬ੍ਰਦਰ?
ਹਜੇ ਤੱਕ ਕੋਈ ਨਹੀਂ ਲੱਭਿਆ, ਹਾਲੇ ਵੀ ਉਹ ਕਾਰਵਾਈ ਚੱਲਣ ਦੀ ਹੈ, ਪਰ ਲੇਕਿਨ ਕੋਈ ਪਤਾ ਨਹੀਂ ਚੱਲ ਰਿਹਾ ਬ੍ਰਦਰ ਦਾ।
ਇਹ ਜਿਹੜੀ ਐਨਡੀਆਰਐਫ ਦੀਆਂ ਟੀਮਾਂ ਜਿਹੜੀ ਲੱਗੇ ਪਈਆਂ, ਉਹਨਾਂ ਨੂੰ ਸਰਚ ਕਰਦੇ ਪਏ ਹੈ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਜਲਦ ਤੋਂ ਜਲਦ ਮਿਲ ਜੇ ਬਸ ਮੇਰਾ ਬ੍ਰਦਰ।
2 ਤਰੀਕ ਪਹਿਲਾਂ ਲੜਕਾ ਇੱਕ ਪਾਣੀ 'ਚ ਰੁੜਿਆ ਸੀ ਤੇ ਉਸ ਉਸ ਸੰਬੰਧੀ ਅਸੀਂ ਐਨਡੀਆਰਐਫ ਟੀਮ ਆਈ ਆ ਤੇ ਸਰਚ ਚੱਲ ਰਹੀ ਆ ਤੇ ਬਾਕੀ ਸਰਚ ਅਜੇ ਪੂਰੀ ਨਹੀਂ ਹੋਈ ਤੇ ਲਾਸ਼ ਨਹੀਂ ਮਿਲੀ ਆ ਤੇ ਨਾ ਕੁਛ ਨਹੀਂ ਮਿਲਿਆ।
ਕਿੰਨੇ ਸਾਲ ਦਾ ਮੁੰਡਾ ਸੀ ਔਰ ਕਿਹੜੇ ਮੁਹੱਲੇ ਦਾ ਰਹਿਣ ਵਾਲਾ ਹੈ?
15 ਸਾਲ ਦਾ ਮੁੰਡਾ ਸੀ, ਸਰਾਈ ਮੁਹੱਲੇ ਦਾ।